ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭੰਗੂਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਸੱਤ ਅੱਠ ਨਗ ਵਿਖਾਵਾਂਗੇ, ਸੱਜਰਾਂ, ਤੋਕੜਾਂ, ਗੱਭਣਾਂ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਬਾਕੀ ਦੀ ਜਾਣਕਾਰੀ ਜਾਣਕਾਰੀ ਪੁੱਛਦੇ ਆ ਬਾਈ ਸ਼ੇਰੇ ਦੇ ਕੋਲੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਲਾਤਾ ਫਿਰ ਮੰਡੀ ਵਾਲੇ ਮਾਹੌਲ।
ਹਾਂ, ਮੰਡੀ ਵਾਲਾ ਮਾਹੌਲ ਬਣਾਤਾ ਜੀ ਅੱਜ।
ਕਰੋ ਜੀ ਚੈੱਕ।
ਵੀਰ ਭਰਾ ਦੀ ਡਿਮਾਂਡ ਜ਼ਿਆਦਾ ਸੀ ਤੇ ਮਾਲ ਆਪਣੇ ਕੋਲ ਪੂਰਾ ਨਹੀਂ ਹੋਣ ਡਿਆ। ਅੱਜ ਫਿਰ ਤੜਕੇ ਤੋਂ ਜਿਉਂ ਨਿਕਲੇ ਛੇ ਵਜੇ ਤੋਂ, ਅੱਜ ਹੀ ਮਾਲ ਵੀਰ ਜੀ ਸਾਰਾ ਹੀ ਖਰੀਦਿਆ।
ਅੱਛਾ, ਠੀਕ ਹੈ। ਠੀਕ ਹੈ।
ਅੱਜ ਹੀ ਖਰੀਦਿਆ, ਅੱਜ ਹੀ ਵੀਡੀਓ 'ਚ ਪਾ ਦੇ ਲੱਗੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ ਆਪਣਾ ਸ਼ੇਰਾ ਜੀ, ਮਾਲਾ ਖੇੜੀ ਪਿੰਡ ਜੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਪਾਓ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ ਜੀ।
ਠੀਕ ਹੈ ਜੀ। ਇਹ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਕਰੀਏ ਜੀ।
ਇੱਧਰੋਂ ਕਰੀਏ ਕਿ ਉੱਧਰੋਂ ਕਰੀਏ?
ਵੀਰ ਜੀ ਜਿੱਧਰੋਂ ਮਰਜ਼ੀ ਕਰ ਲਓ, ਭਾਅ ਆਪਣੇ ਨਿੱਕੇ ਨਿੱਕੇ ਹੁੰਦੇ, ਤੁਹਾਨੂੰ ਪਤਾ ਡਿਮਾਂਡ ਜ਼ਿਆਦੀ ਆ ਤੇ ਮਾਲ ਪੂਰਾ ਨਹੀਂ ਹੁੰਦਾ।
ਚਲੋ ਠੀਕ ਹੈ, ਫਿਰ ਅੱਡ ਤੇ ਇੱਕ ਨਗੀਨਾ ਦਿਖਾਉਂਦੇ ਟੌਪ ਦਾ ਆਪਾਂ ਤੇ ਕਰੀਏ ਸ਼ੁਰੂਆਤ ਇੱਥੋਂ।
ਹਾਂਜੀ ਹਾਂਜੀ ਹਾਂਜੀ।
ਦੱਸਿਓ ਹਾਂ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਸਿੰਗ ਜੋ ਰੁਪਈਆ ਤੇ ਕੀ ਕਿਸੇ ਨੇ ਨਾ ਲਾਉਣਾ, ਮੇਰੇ ਖਿਆਲ ਨਾਲ ਉਂਗਲ ਵੀ ਨਹੀਂ ਜੇ ਲੰਘਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐਨ ਕੁੰਡੀ।
ਹਾਂਜੀ, ਬਿਲਕੁਲ ਨਾਲ ਹੀ ਜੁੜੇ ਆ।
ਅੱਛਾ ਜੀ।
ਤੇ ਇਹਦਾ ਵੀਰ ਜੀ ਮੰਨ ਲਓ ਵੀ ਤੁਸੀਂ ਭਾਵੇਂ ਬੱਚਾ ਮਰਿਆ ਲਾ ਲਓ ਜਾਂ ਹੁਣ ਆਪਾਂ ਨੂੰ ਤੇ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਹੈ, ਕਿੰਨੇ ਚਿਰ ਦੀ ਨਹੀਂ।
ਅੱਛਾ ਜੀ।
ਤੇ ਦੁੱਧ ਠੀਕ ਹੈ ਵੀ ਮਹੀਂ ਕੋਲ ਅੱਠ ਕਿਲੋ ਝੋਟੀ ਕੋ ਹੈਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਸੂਆ ਦੂਜਾ ਹੀ ਸੂਈ ਜੇ।
ਇਹ ਕਿੰਨਵਾਂ ਸੂਆ ਸੀ? ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਦੋ ਦੀ ਲਾ ਲੇ, ਚੌਂ ਦੀ ਲਾ ਲੇ, ਤੇ ਮੰਨ ਲਓ ਵੀ ਸੂਈ ਦਾ ਆਪਾਂ ਨੂੰ ਕੋਈ ਅੰਦਾਜ਼ਾ ਨਹੀਂਗਾ, ਦੁੱਧ ਇੰਨਾ ਹੈਗਾ।
ਠੀਕ ਹੈ ਜੀ। ਖੋ- ਖੋਲ ਦਿਓ ਬਾਈ ਜੀ ਫਿਰ।
ਖੋਲੋ, ਵਿਖਾਓ।
ਲਓ ਬਾਈ ਜੀ, ਕਰੋ ਚੈੱਕ।
ਹਾਂਜੀ, ਤੇ ਬਾਕੀ ਅੱਜ ਆਪਾਂ ਕੁਝ ਕੁ ਮਾਲ ਵਿੱਚੋਂ ਮੰਨ ਲਓ ਵੀ ਚੋ ਕੇ ਲਿਆਂਦਾ ਵਾ, ਤੇ ਇਹਦੀਆਂ ਵੀ ਮੰਨ ਲਓ ਵੀ ਧਾਰਾਂ ਧੁਰਾਂ ਮਾਰੀਆਂ, ਅੱਧਾ ਕੁ ਕਿਲੋ ਉੱਥੇ ਚੋਈ ਸੀ, ਆਪਾਂ ਪਾਸ ਕੀਤੀ ਆ ਜਦੋਂ ਲਈ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਥਾਣੀ ਥਾਣਾ ਚਾਈ ਵੇਖੋ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ ਤੇ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਲੈ।
ਤੇ ਸੂਈ ਨੂੰ ਬਾਈ ਕਹਿੰਦਾ ਕਿ ਪਤਾ ਨਹੀਂ ਆ ਵੀ ਮਹੀਨੇ ਦੇ ਆਸ-ਪਾਸ ਆ ਜਾਂ ਕੋਈ ਡੇਢ ਦੇ ਲਾਗੇ ਬੰਨੇ। ਤੇ ਸਿੰਗ ਸੁੰਗ ਬਹੁਤ ਹੀ ਚੰਗਾ ਲੱਗਾ ਵਾ ਤੇ ਜੈਡ ਬਲੈਕ ਆ ਗਈ ਆ ਤੇ ਸਿੰਗਲ ਹੱਡੀ ਦੀ ਆ ਗਈ ਆ।
ਬਹੁਤ ਸੋਹਣੀ ਆ ਝੋਟੀ ਵੀਰ ਜੀ ਜਿੰਨੀ ਵੀ ਹੈਗੀ ਆ। ਹਾਂਜੀ
ਤੇ ਕਰੋ ਜੀ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਪਹਿਲੇ ਸੂਏ ਕਿੰਨਾ ਕੁ ਚਵਾਇਆ ਸੀ, ਪਤਾ ਕੁਝ?
ਵੀਰ ਜੀ, ਪਹਿਲੇ ਸੂਏ ਤੋਂ ਕਹਿੰਦੇ ਵੀ ਗਿਆਰਾਂ ਕੁ ਲੀਟਰ ਦੁੱਧ ਦੇ ਥੱਲੇ ਚੋਇਆ ਵਾ, ਤੇ ਐਰਕੀ ਵੀ ਕਹਿੰਦੇ ਵੀ ਜਦੋਂ ਸੂਈ ਆ ਮੰਨ ਲਓ ਵੀ ਬਾਰਾਂ ਕਿਲੋਆਂ ਤੋਂ ਪਛਾਣ ਮੁੜੀ ਆ, ਸੇਵਾ ਸੂਵਾ ਕਰਕੇ ਥੋੜਾ ਥੋੜੀ ਸੇਵਾ ਘੱਟ ਕੀਤੀ।
ਅੱਛਾ ਜੀ। ਅ- ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਝੋਟੀ ਦਾ ਫੇਸ ਕੁਆਲਿਟੀ ਵਿਖਾਓ ਤੁਸੀਂ ਕਿੰਨੀ ਸੋਹਣੀ, ਬਹੁਤ ਸੋਹਣੀ ਆ ਜਿੰਨੀ ਵੀ ਵੀਰ ਜੀ ਹੈਗੀ।
ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ ਬਹੁਤ ਹੀ ਜ਼ਿਆਦਾ ਐਨ।
ਤੇ ਕੋਈ ਵੀਰ ਭਰਾ ਲੈ ਜਾਊਗਾ ਗਾਂਹ ਨੂੰ ਅਗਲੇ ਸੂਏ ਨੂੰ ਮੰਨ ਲਓ ਰੁਪਈਏ ਚੰਗੇ ਵਟੂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹਦੇ ਵੀਰ ਜੀ ਇੰਨਾ ਕੁ ਨਿੱਕਾ ਜਿਹਾ ਮੰਗਣ ਨੂੰ ਜੋ ਮਰਜ਼ੀ ਮੰਗੀਏ ਵੀਰ ਜੀ, ਪੰਜਾਹ ਹਜ਼ਾਰ ਦੀ ਦੇ ਦਈਏ, ਸਸਤੇ ਭਾਅ ਹੈ।
ਇਹ ਕੀ ਮੁੱਲ ਕਰਨਾ ਬਈ ਇਹਦਾ ਫਿਰ? ਨਿੱਕਾ ਜਿਹਾ ਹੀ, ਜਿੰਨਾ ਕੁ ਸਿੰਘ ਆ। ਹੈਂ, ਸਸਤੇ ਭਾਅ ਜਾਣ ਦੋ ਫਿਰ, ਕਰ ਦਈਏ ਹੋਰ ਫਿਰ।
ਮੈਂ ਨਾ ਪੰਤਾਲੀ ਹਜ਼ਾਰ ਦੀ ਵੀਰ ਜੀ ਉਦਾਂ ਵੀ ਹੋਣੀ ਦੋ ਨੰਬਰ ਵਾਲੇ ਪਾਸੇ ਵੀ।
ਇਹ ਤਾਂ ਗੱਲ ਹੈਗੀ ਆ।
ਹਾਂਜੀ, ਇਹ ਛੱਡ ਵੀਰ ਜੀ, ਅੜਤਾਲੀ ਹਜ਼ਾਰ ਚ ਦੋ ਸੌ ਰੁਪਈਆ ਛੋਟ ਕਰਨੀ ਹੈ, ਤੋਂ ਥੱਲੇ ਵਾਲਾ ਫੋਨ ਨਾ ਲਾਓ।
ਚਲ ਕਰ ਦਈਏ ਫਿਰ ਜਿੱਥੇ ਕਿ ਛੱਡ ਦੇਣੀ। ਲਓ ਬਾਈ ਜੀ, ਅੜਤਾਲੀ ਹਜ਼ਾਰ ਚ ਦੋ ਸੌ ਰੁਪਈਆ ਛੋੜ, ਬਿਲਕੁਲ ਛੋਟਾ ਜਿਹਾ ਮੁੱਲ ਕੀਤਾ ਵੀਰ ਨੇ।
ਹਾਂਜੀ,
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਨੀਲੀ ਦੀ ਆ ਮੱਝ ਤੇ ਇਹਦੇ ਮਗਰ ਨੀਲੀ ਦੀ ਕੱਟੀ ਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਇਹਨੂੰ ਸੂਈ ਨੂੰ ਤਕਰੀਬਨ ਕੋਈ ਤਿੰਨ ਕੁ ਮਹੀਨੇ ਹੋ ਗਏ ਆ ਤੇ ਇਸ ਟਾਈਮ ਤੇ ਇਹਦੇ ਕੋਲ ਵੀ ਮੰਨ ਲਓ ਅੱਠ ਕਿਲੋ ਦੁੱਧ ਹੈਗਾ ਰੈਡੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਤੇ ਸੱਜਰ ਨੇ ਫਿਰ ਚੰਗਾ ਭਰਿਆ ਦੁੱਧ?
ਹਾਂਜੀ, ਸੱਜਰ ਨੇ ਇਹਨੇ ਮੰਨ ਲਓ ਬਾਰਾਂ ਕੁ ਲੀਟਰ ਦੁੱਧ ਦਿੱਤਾ ਜੇ।
ਠੀਕ ਹੈ। ਲਓ ਬਾਈ, ਨੀਲੀ ਰਾਵੀ ਦੀ ਆ ਗਈ ਜੇ ਤੇ ਕੱਦ ਘੱਟ ਬਹੁਤ ਹੀ ਚੰਗਾ ਵਾ। ਕਰੋ ਫੇਸ ਕੁਆਲਿਟੀ ਚੈੱਕ ਤੁਸੀਂ ਲਾਗੇ ਤੋਂ।
ਕੱਦ ਵਜਨ ਦੀ ਵੀਰ ਜੀ ਚੰਗੀ ਜਿੰਨੀ ਵੀ ਹੈਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਕਰੋ ਲਾਗੇ ਤੋਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਇਸ ਟਾਈਮ ਜਿਹੜਾ ਇਹਦੇ ਕੋਲ ਅੱਠ ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਸੱਜਰ ਨੇ ਬਾਰਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਸੂਈ ਨੂੰ ਕੋਈ ਤਿੰਨ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਮਗਰ ਨੀਲੀ ਦੀ ਕੱਟੀ ਵੀਰ ਜੀ ਬਹੁਤ ਸੋਹਣੀ, ਪੰਜ ਛੇ ਹਜ਼ਾਰ ਦੀ ਤੇ ਕੱਟੀ ਕੱਟੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜੇ ਇਹਦੇ ਪਿੱਛੇ, ਉਹ ਵੀ ਨੀਲੀ ਰਾਵੀ ਦੇ ਵਿੱਚ ਆ ਗਿਆ ਜੇ ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ।
ਆਹ ਵਿਖਾਓ ਕੱਟੀ ਵੀਰ ਜੀ।
ਆਹ ਵਾਲੀ।
ਹਾਂਜੀ ਹਾਂਜੀ, ਬਿੱਲੀ ਅੱਖ, ਬਿੱਲੀ ਅੱਖ ਦੀ ਕੱਟੀ ਜੇ।
ਲਓ ਬਾਈ ਜੀ, ਆਹ ਵਾਲੀ ਕੱਟੀ ਜੇ, ਫੀਮੇਲ ਕਾਫ ਜੇ। ਠੀਕ ਹੈ, ਠੀਕ ਹੈ। ਤੇ ਕਾਂਟਾ ਟੇਢਾ ਹੁੰਦਾ ਜੀ ਕਿ ਜਾਂ ਸਿੱਧਾ?
ਮੰਨ ਲਓ ਪੰਜ ਹਜ਼ਾਰ ਦੀ ਵੀਰ ਜੀ ਆਹ ਟੇਢਾ ਕੱਟ ਆਉਂਦਿਆ ਜੇ ਕੱਟੀ ਜੇ, ਟੇਢਾ ਕੱਟ ਤੇ ਇਹ ਦੇਖੋ ਟੇਢਾ ਕੱਟ ਵੀਰ ਜੀ।
ਲਓ ਬਾਈ ਜੀ, ਟੇਢਾ ਕੱਟ ਤੇ ਮਣਕੀ ਅੱਖ ਜੇ, ਕਰੋ ਚੈੱਕ। ਠੀਕ ਹੈ, ਠੀਕ ਹੈ,
ਪੰਜ ਛੇ ਹਜ਼ਾਰ ਦੀ ਵੀਰ ਜੀ ਕੱਟੀ ਨਾਰਮਲ ਆ, ਜਿੱਥੇ ਮਰਜ਼ੀ ਕੋਈ ਵੀਰ ਭਰਾ ਖਿਲਾਰ ਕੇ ਵੇਚ ਸਕਦਾ ਇਹਨੂੰ।
ਠੀਕ ਹੈ। ਲਓ ਬਾਈ ਜੀ, ਪਲੀ ਪਲਾਈ ਕੱਟੀ ਨਾਲ ਮਿਲ ਜਾਣੀ ਆਪਾਂ ਨੂੰ।
ਪਲੀ ਪਲਾਈ ਕੱਟੀ। ਹਾਂਜੀ,
ਤੇ ਇਹ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਕਰਾਉਣ ਨੂੰ ਭਾਵੇਂ ਸੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਨਿੱਕਾ ਜਿਹਾ ਕਰ ਦੇਣਾ ਆਪਾਂ।
ਅੱਛਾ ਜੀ,
ਇਹ ਹਾਂ ਨਾ ਹੀ ਦੇ ਦਈਏ ਸੱਠ ਹਜ਼ਾਰ ਦੀ, ਜਾਇਜ਼ ਕਰ ਦਈਏ।
ਇਹ ਵੀ ਕਰ ਦੋ ਮਾਨਤਾਨ ਥੋੜਾ ਬਹੁਤਾ ਹੋਰ।
ਮਾਨਤਾਨ ਵੀਰ ਜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਦੋ ਸੌ ਛੋਟ ਕਰ ਦਾਂਗੇ ਵਿੱਚੋਂ ਪਚਵੰਜਾ ਹਜ਼ਾਰ ਦੀ।
ਲਓ ਬਾਈ ਜੀ, ਪਚਵੰਜਾ ਹਜ਼ਾਰ ਵਿੱਚ ਦੋ।
ਹਾਂਜੀ, ਤੀਜੇ ਨੰਬਰ ਤੇ ਵੀਰ ਜੀ ਇਹ ਉਧਰੋਂ ਆਈ ਹਰਿਆਣੇ ਕੱਟੀ ਲਿਆਂਦੀ, ਕਿਸੇ ਵੀਰ ਨੇ ਲਿਆਂਦੀਆਂ ਛੇ ਝੋਟੀਆਂ ਲਿਆਂਦੀਆਂ, ਇੱਕ ਮੈਂ ਵਿੱਚੋਂ ਕਢਾ ਲਿਆ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ। ਅੱਛਾ, ਠੀਕ ਹੈ, ਠੀਕ ਹੈ ਜੀ,
ਤੇ ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਗਿਆਰਾਂ ਲੀਟਰ ਦੁੱਧ ਤਿਆਰ ਆ, ਸੂਈ ਬਿਲਕੁਲ ਤਾਜ਼ੀ ਆ, ਜੇ ਬੌਲਾ ਹੀ ਲਾ ਲੇ ਕੋਈ ਵੀਰ ਭਰਾ ਹਿਸਾਬ ਨਾਲ। ਚੌਥਾ ਕੁ ਦਿਨ ਅੱਜ ਸੂਈ ਨੂੰ, ਨਾੜੂ ਤੇ ਬੱਚਾ ਬਿਲਕੁਲ ਤਾਜ਼ਾ।
ਠੀਕ ਹੈ, ਠੀਕ ਹੈ ਜੀ। ਇਹ ਪਹਿਲਾ ਸੂਆ?
ਤੇ ਹਾਂ, ਪਹਿਲਾ ਸੂਆ ਸੂਈ ਆ, ਸਿੰਗ ਮੂੰਹ ਦੀ ਬਹੁਤ ਸੋਹਣੀ ਆ।
ਠੀਕ ਹੈ, ਠੀਕ।
ਇਹ ਵੀਰ ਜੀ ਮੈਂ ਦੁਪਹਿਰੇ ਦੋ ਵਜੇ ਝੋਟੀ ਲਈ ਸੀ ਤੇ ਦੋ ਵਜੇ ਪੂਰੀ ਉੱਥੇ ਖਾਲੀ ਕਰਤੀ ਸੀ ਅੱਜ ਦੁਪਹਿਰੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਇਹ ਹਿਸਾਬ ਨਾਲ ਚੋਈ ਆ, ਉਸ ਹਿਸਾਬ ਨਾਲ ਵੀਰ ਭਰਾ ਕੋਈ ਅੰਦਾਜ਼ਾ ਲਾ ਲੇ।
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਚੈੱਕ ਜੈਡ ਬਲੈਕ ਆ ਗਈ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ।
ਮੈਂ ਨਾ ਪੂਰੀ ਸੋਹਣੀ ਸੁਨੱਖੀ ਵੀਰ ਜੀ ਝੋਟੀ। ਇਹ ਪੂਰੇ ਦੋ ਵਜੇ ਵੀਰ ਜੀ ਮੈਂ ਲਈ ਸੀ, ਉਦੋਂ ਚੋ ਘੱਤੀ ਸੀ ਮੈਂ ਸਾਰੀ ਉੱਥੇ।
ਠੀਕ ਹੈ, ਠੀਕ ਹੈ ਜੀ। ਤੇ ਲਓ ਬਾਈ, ਕਰੋ ਚੈੱਕ ਅਡਰ ਕੁਆਲਿਟੀ, ਥਣ ਥੁਣ ਬਹੁਤ ਹੀ ਚੰਗਾ ਕੱਢਿਆ, ਪਹਿਲਾਂ ਨਹੀਂ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਬਾਰਾਂ ਲੀਟਰ ਦੱਸਿਆ।
ਹਾਂਜੀ ਹਾਂਜੀ, ਗਿਆਰਾਂ ਬਾਰਾਂ ਕਿਲੋ ਦੇ ਵੀਰ ਜੀ ਕਰੀਬ ਚੱਲਣ ਡਈ ਆ ਅਜੇ, ਬੌਲਾ ਹੀ ਆ, ਮੰਨ ਲਓ ਦੁੱਧੋਂ ਵਧਣਾ ਝੋਟੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਆ।
ਥਣ ਭਾਂਡਾ ਬਹੁਤ ਸੋਹਣਾ ਵਾ ਜਿੰਨਾ ਵੀ ਹੈਗਾ।
ਤੇ ਕਿੰਨਾ ਕੁ ਚਵਾਊਗੀ ਦੁੱਧ?
ਪੂਰੀ ਕਾਲੀ ਵੀਰ ਜੀ, ਪੂਛ ਤੱਕ ਵੇਖੋ ਸੱਪ ਰੰਗੀ।
ਤੇ ਕਿੰਨਾ ਕੁ ਚਵਾਊਗੀ ਦੁੱਧ ਮਾਂ?
ਵੀਰ ਜੀ ਇਹਨੇ ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਇਹਨੇ ਤੇਰਾਂ ਕਿਲੋ ਮੇਰੇ ਅੰਦਾਜ਼ੇ ਨਾਲ ਕਰ ਜਾਣਾ ਇਹਨੇ ਝੋਟੀ ਨੇ।
ਠੀਕ ਹੈ, ਠੀਕ ਹੈ। ਲਓ ਬਾਈ, ਤੇਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਬੌਲਾ ਜਿਹੜਾ ਤਿਆਰ ਆ।
ਹਾਂਜੀ, ਇਹਦੇ ਮਗਰ ਵੀਰ ਜੀ ਕੱਟਾ ਜੇ।
ਤੇ ਜਵਾਕ ਕਿਹਦੇ ਪਿੱਛੇ? ਠੀਕ ਹੈ ਜੀ, ਮੇਲ ਕਾਫ ਜਿਹੜੇ, ਕਰੋ ਚੈੱਕ।
ਅਜੇ ਚੌਥੇ ਕੁ ਦਿਨ ਦਾ ਸਾਰਾ, ਚੌਥਾ ਪੰਜਵਾਂ ਦਿਨ ਹੈ ਝੋਟੀ ਸੂਈ ਦਾ ਸਾਰਾ ਹੀ ਅਜੇ।
ਠੀਕ ਹੈ, ਲਓ ਬਾਈ, ਚੈੱਕ ਕਰ ਸਕਦੇ ਜੇ, ਤੇ ਅਡਰ ਕੁਆਲਿਟੀ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ।
ਹਾਂਜੀ, ਬਹੁਤ ਸੋਹਣੀ ਹੁੰਦੀ ਜੀ ਝੋਟੀ ਜਿੰਨੀ ਵੀ ਆ।
ਤੇ ਥਣ ਵੀ ਐਨ ਨੋਕ ਵਾਲਾ ਲੱਗਾ ਵਾ।
ਦੂਜੇ ਸੂਏ ਨੂੰ ਵੀਰ ਜੀ ਦੋ ਲੱਖ ਦੀ ਝੋਟੀ ਬਣ ਜਾਣੀ, ਉਹਨੇ ਚਿਰ ਨੂੰ ਤੁਹਾਨੂੰ ਪਤਾ ਸਮਾਂ ਵੀ ਤੇਜ਼ ਹੋ ਜਾਣਾ ਹੋਰ, ਤੇ ਉਸ ਤਰ੍ਹਾਂ ਵੀ ਝੋਟੀ ਨੇ ਕੱਦ ਵਜਣ ਵੱਧ ਜਾਣਾ ਜੇ।
ਹਾਂਜੀ ਹਾਂਜੀ। ਤੇ
ਛਿੱਗੀ ਦੰਦੀ ਵੀਰ ਜੀ ਖਲੋਤੀ ਆ।
ਅੱਛਾ ਜੀ,
ਹਾਂਜੀ, ਤੋੜੀ ਆ ਜੇ, ਮੰਨ ਲਓ ਵੀ ਜਵਾਨ ਨਹੀਂ ਕੀਤੀ ਛਿੱਗੀ ਦੀ।
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਬਾਈ ਇਹਦਾ?
ਹਾਂਜੀ, ਮੁੱਲ ਵੀਰ ਜੀ ਇਹੋ ਜਿਹੀਆਂ ਝੋਟੀਆਂ ਤੁਹਾਨੂੰ ਪਤਾ ਮਾਰਕੀਟ 'ਚ ਡੇਢ ਦੀਆਂ, ਇੱਕ ਤੀਹ ਦੀਆਂ ਵਿਕਣ ਦੀਆਂ, ਪਰ ਆਪਾਂ ਜਾਇਜ਼ ਕਰ ਦੇਣਾ ਮੁੱਲ ਵੀਰ ਜੀ।
ਹਾਂਜੀ।
ਜਗਰਾਉਂ ਨੂੰ ਡੇਢ ਹੀ ਕਰਦੇ ਆ।
ਅੱਛਾ ਜੀ,
ਇਹ ਲਾਸਟ ਹਾਂ ਨਾ ਹੀ ਇੱਕ ਪੰਜ ਦੀ ਝੋਟੀ ਦੇਣੀ ਆ, ਦੋ ਸੌ ਰੁਪਈਆ ਛੋਟ ਕਰਨੀ।
ਠੀਕ ਹੈ। ਲਓ ਬਾਈ ਜੀ, ਇੱਕ ਲੱਖ ਪੰਜ ਹਜ਼ਾਰ ਜੀ ਤੇ ਦੋ ਸੌ ਰੁਪਈਆ ਛੋੜ, ਤੇ ਤੇਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਪੰਜ ਹਜ਼ਾਰ, ਦੋ ਸੌ ਰੁਪਈਆ ਛੋਟ। ਹਾਂਜੀ,
ਤੇ ਆਜੋ ਹੁਣ ਚੌਥੇ ਨੰਬਰ ਤੇ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਮਹੀਂ ਕੋਲ ਦੁੱਧ ਹੋਊਗਾ ਅੱਠ ਕਿਲੋ।
ਅੱਛਾ ਜੀ,
ਹਾਂਜੀ, ਤੇ ਝੋਟੀ ਉਧਰ ਦੀ ਜੇ, ਹਰਿਆਣੇ ਦੀ ਜੇ। ਇਹ ਮੈਂ ਦੋਵੇਂ ਡਾਕਟਰ ਕੋਲੋਂ ਚੈੱਕ ਕਰਵਾਈਆਂ ਵਾ।
ਠੀਕ ਹੈ ਜੀ।
ਉੱਪਰਲੀ ਝੋਟੀ ਸ਼ੱਕ ਜੀ ਨਿਕਲੀ ਆ, ਇਹ ਡਾਕਟਰ ਖਾਲੀ ਦੱਸ ਗਿਆ ਵਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਕਹਿੰਦਾ ਵੀ ਮੰਨ ਲਓ ਵੀ ਬੋਲ ਚ ਆ ਥੋੜੀ ਜੀ, ਤੇ ਕੋਈ ਵੀਰ ਭਰਾ ਟੀਕਾ ਵੀ ਭਰਾ ਸਕਦਾ ਜੇ ਕੋਈ ਲੈ ਜੇ ਤੇ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਵੀਰ ਜੀ, ਐਵੇਂ ਝੂਠ ਮਾਰਨ ਆਪਾਂ ਜੋ ਮਰਜ਼ੀ ਮਾਰੀ ਜਾਈਏ, ਤੇ ਆਪਾਂ ਦੋਵੇਂ ਚੈੱਕ ਕਰਾਤੀਆਂ ਵਾ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ। ਲਓ ਜੀ, ਜੈਡ ਬਲੈਕ ਤੇ ਸਿੰਗ ਸੁੰਗ ਬੜਾ ਕੀਤਾ ਚੰਗਾ ਗੋਲ ਇਹਨੇ।
ਤੇ ਇਹ ਉਧਰ ਦੀ ਵੀਰ ਜੀ ਹਰਿਆਣੇ ਦੀ ਝੋਟੀ ਆ, ਤੇ ਦੁੱਧ ਵੀਰ ਜੀ ਖੁੱਲਾ ਡੁੱਲਾ ਅੱਠ ਕਿਲੋ ਝੋਟੀ ਕੋਲ ਹੈਗਾ।
ਅੱਛਾ ਜੀ, ਠੀਕ ਹੈ ਜੀ।
ਬਾਕੀ ਕੱਦ ਵਜਨ ਦੀ ਵੇਖੋ ਕਿੰਨੀ ਫੁੱਲ, ਬੜਾ ਫੁੱਲ।
ਤੇ ਸੱਜਣ ਨੇ ਕਿੰਨਾ ਕੁ ਭਰਿਆ ਦੁੱਧ?
ਸੱਜਣ ਵੀਰ ਜੀ ਉਹ ਕਹਿੰਦੇ ਚੌਦਾਂ ਕਿਲੋ ਅਸੀਂ ਚੋ ਕੇ ਲਿਆਂਦੀ ਝੋਟੀ ਦੇ।
ਅੱਛਾ ਜੀ। ਲਓ ਜੀ, ਚੌਦਾਂ ਲੀਟਰ ਜਿਹੜਾ ਸੱਜਰ ਨੇ ਭਰਿਆ ਤੇ ਇਸ ਟਾਈਮ ਜਿਹੜਾ ਅੱਠ ਲੀਟਰ ਬਿਲਕੁਲ ਤਿਆਰ ਆ।
ਹਾਂਜੀ, ਸਿੰਗ ਮੂੰਹ ਦੀ ਵੀਰ ਜੀ ਵੇਖੋ ਕਿੰਨੀ ਸੋਹਣੀ ਆ ਫਿਰ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਇਹ ਦੂਜਾ ਸੂਆ ਸੂਈ?
ਹਾਂਜੀ, ਦੂਜਾ ਸੂਆ ਸੂਈ, ਥਣ ਭਾਂਡਾ ਵੇਖੋ ਕਿੰਨਾ ਸੋਹਣਾ ਝੋਟੀ।
ਠੀਕ ਹੈ। ਲਓ ਜੀ, ਦੂਜਾ ਜਿਹੜਾ ਸੂਆ ਸੂਈ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਇਹਨਾਂ ਪਿੱਛੇ ਹੈਗੇ ਕੋਈ ਜਵਾਕ ਕੇ?
ਨਹੀਂ, ਜਵਾਕ ਨਹੀਂ ਹੈਗੇ ਵੀਰ ਜੀ ਇਹਨਾਂ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਮੁੱਲ ਕਰਨਾ ਬਈ ਇਹਦਾ ਫਿਰ?
ਇਹਦਾ ਵੀਰ ਜੀ ਅੱਜ ਚੈੱਕ ਪਾਸ ਹੋ ਜਾਂਦੀ ਫਿਰ ਤੇ ਨੱਬੇ ਦੀ ਝੋਟੀ ਹੈਗੀ ਆ ਇਸ ਟਾਈਮ ਤੇ, ਮੈਨੂੰ ਪਤਾ ਵਾ।
ਹਾਂਜੀ
ਜੇ ਹਿਸਾਬ ਨਾਲ ਮੰਨ ਲਓ ਵੀ ਸੂਈ ਸਵਾਈ ਦੇ ਡੇਢ ਡੇਢ ਦੋ ਦੇ ਲਾਗੇ ਬੰਨੇ ਝੋਟੀਆਂ ਏ, ਤੇ ਜੇ ਮੰਨ ਲਓ ਚੈੱਕ ਪਾਸ ਹੋ ਜਾਂਦੀ ਫਿਰ ਨੱਬੇ ਨੱਬੇ ਦੀ ਆਪਾਂ ਝੋਟੀ ਵੇਚਣੀ ਸੀ।
ਹਾਂਜੀ,
ਹੁਣ ਵੀਰ ਜੀ ਆਪਾਂ ਨੂੰ ਚਲੋ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇ ਦੇਣੀ ਆ।
ਠੀਕ ਹੈ ਜੀ,
ਝੋਟੀ ਦਾ ਮੁੱਲ ਜੋ ਮਰਜ਼ੀ ਕਰਾਈਏ ਵੀਰ ਜੀ, ਪਚਵੰਜਾ ਹਜ਼ਾਰ ਦੀ ਹਾਂ ਨਾ, ਦੋ ਸੌ ਰੁਪਏ ਛੋਟ ਹੀ ਕਰਨੀ, ਤੇ ਪਚਵੰਜਾ ਛਪੰਜਾ ਹਜ਼ਾਰ ਦੀ ਇਹਦਾ ਵੀਰ ਜੀ ਵਜਨ ਹੀ ਜੇ ਝੋਟੀ ਦਾ। ਹਾਂਜੀ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਪਚਵੰਜਾ ਹਜ਼ਾਰ ਦੀ, ਬਿਲਕੁਲ ਛੋਟੇ ਛੋਟੇ ਭਾਅ ਵਾ।
ਹਾਂਜੀ, ਬਿਲਕੁਲ ਨਾਰਮਲ ਵੀਰ ਜੀ। ਤੁਹਾਨੂੰ ਪਤਾ ਵਜਨ ਬਹੁਤ ਜ਼ਿਆਦਾ ਝੋਟੀ ਦਾ, ਤੇ ਇੰਨੇ ਦੀ ਦੋ ਨੰਬਰ 'ਚ ਵਿਕ ਸਕਦੀ ਆ, ਪਰ ਆਪਾਂ ਚਲੋ।
ਠੀਕ ਹੈ, ਠੀਕ। ਹਾਂਜੀ ਹਾਂਜੀ। ਤੇ ਆ ਜਾਓ ਬਾਈ ਹੁਣ ਪੰਜਵੇਂ ਨੰਬਰ ਤੇ।
ਹਾਂਜੀ, ਚੱਲ ਪੁੱਤ ਪਰੇ।
ਐਨੂੰ ਹੀ ਮਾੜਾ ਜਿਹਾ।
ਹਾਂ, ਅੱਜ ਥੋੜਾ ਹੋ ਚਲੋ ਡੰਗਰ ਥੋੜੇ ਥੋੜੇ। ਚੱਲ ਪੁੱਤ ਪਰੇ ਜਾ।
ਕੋਈ ਗੱਲ ਨਹੀਂ, ਇਹ ਆਪਣਾ ਕਾਰੋਬਾਰ ਹੈ।
ਇਹ ਵੀਰ ਜੀ ਮੰਨ ਲਓ ਵੀ ਦੂਜਾ ਸੂਆ ਝੋਟੀ ਆ। ਦੂਜੇ ਸੂਏ ਨੂੰ ਮੰਨ ਲਓ ਵੀ ਇਹਨੂੰ ਆਪਾਂ ਹੁਣ ਗੱਭਣ ਹੀ ਕਹਿ ਸਕਦੇ ਹਾਂ ਹਿਸਾਬ ਨਾਲ।
ਅੱਛਾ ਜੀ।
ਸ਼ੱਕ ਜੀ ਨਿਕਲਿਆ, ਇਹ ਸ਼ੱਕ ਜੀ ਉਦੋਂ ਡਾਕਟਰ ਦੱਸਦਾ ਜਦੋਂ ਮੰਨ ਲਓ ਸੌ ਪਰਸੈਂਟ ਡੰਗਰ ਗੱਭਣ ਨਿਕਲਣਾ ਹੋਵੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਕੱਦ ਵਜਨ ਦੇਖੋ ਤੁਸੀਂ ਕਿੱਡਾ ਵੱਡਾ ਝੋਟੀ ਦਾ ਵੀਰ ਜੀ, ਤੇ ਬਾਕੀ ਸਿੰਗ ਕੁਆਲਿਟੀ ਵਿਖਾਓ।
ਠੀਕ ਹੈ, ਠੀਕ ਹੈ। ਲਓ ਬਾਈ, ਫੁੱਲ ਕੱਦ ਵਜਨ ਦੀ ਆ।
ਹਾਂਜੀ, ਇਹ ਇਹ ਪਹਿਲਾ ਸੂਆ ਸੂਈ ਲਿਆਂਦੀ ਵੀਰ ਜੀ ਉਹਨਾਂ ਨੇ ਉਧਰੋਂ, ਇੱਕ ਤੀਹ ਦੀ ਕਹਿੰਦੇ ਝੋਟੀ ਆਈ ਆ।
ਤੇ ਇਹ ਕਿੰਨਵਾਂ ਸੂਆ ਸੂਈ ਸੀ?
ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਛੇ ਲੀਟਰ ਦੁੱਧ ਤਿਆਰ ਹੋਊਗਾ, ਇਹ ਵੀ ਚੋ ਕੇ ਲਿਆਂਦੀ ਜੇ।
ਅੱਛਾ ਜੀ। ਅੱਛਾ ਜੀ।
ਤੇ ਝੋਟੀ ਦਾ ਕੱਦ ਵਜਨ ਵੇਖੋ ਤੁਸੀਂ ਕਿੱਡਾ ਵੱਡਾ।
ਲਓ ਬਾਈ, ਕਰੋ ਚੈੱਕ, ਪਿਓਰ ਮੋਹਰਾ ਨਸਲ ਦੀ ਆ ਗਈ ਤੇ ਕੱਦ ਕਾਠੀ ਬਹੁਤ ਹੀ ਤਗੜੀ ਆ।
ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਨੂੰ ਚੈੱਕ ਕਰਾ ਦਿੰਦੇ ਆਪਾਂ।
ਮੈਂ ਨਾ ਇੱਕ ਨਗੀਨਾ ਆਇਆ ਵੀਰ ਜੀ, ਜੇ ਕੋਈ ਵੀਰ ਭਰਾ ਸਾਂਭ ਲੂਗਾ, ਦੋ ਦੋ ਲੱਖ ਦੀਆਂ ਝੋਟੀਆਂ ਵਾ।
ਸਹੀ ਗੱਲ, ਸਹੀ ਗੱਲ ਆ ਬਾਈ। ਕਰੋ ਲਾਗੇ ਤੋਂ ਥਣ ਭਾਂਡਾ ਚੈੱਕ। ਤੇ ਪਹਿਲਾ ਸੂਆ ਸੂਈ ਆ ਤੇ ਦੂਜੇ ਨੂੰ ਸ਼ੱਕ ਦੇ ਵਿੱਚ ਦੱਸ ਕੇ ਗਿਆ ਡਾਕਟਰ।
ਹਾਂਜੀ ਹਾਂਜੀ, ਸ਼ੱਕ ਜੀ,
ਠੀਕ ਹੈ, ਠੀਕ ਹੈ। ਲਓ ਬਾਈ, ਦੂਜੇ ਸੂਏ ਨੂੰ ਗਾਂ।
ਸ਼ੱਕ ਜੀ। ਮੈਂ ਤੇ ਵੀਰ ਜੀ ਹੁਣ ਤੱਕ ਜਿੰਨਾ ਵੈਸੇ ਦੋਹਰੀ ਵਾਰੀ ਜਿੰਨੇ ਡੰਗਰ ਚੈੱਕ ਕਰਾਏ ਜੇ, ਵੈਸੇ ਸੂਣ ਵਾਲੇ ਨਿਕਲਦੇ ਹੁੰਦੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਜੈਡ ਬਲੈਕ ਆ ਗਈ ਇਹ ਵੀ। ਤੇ ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਜੇ, ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਵੀਰ ਜੀ ਦੁੱਧ?
ਇਹ ਥੱਲੇ ਵੀਰ ਜੀ ਉਹ ਕਹਿੰਦੇ ਤੇਰਾਂ ਕਿਲੋ ਚੋ ਕੇ ਲਿਆਂਦਾ, ਇੱਕ ਤੀਹ ਦੀ ਝੋਟੀ ਲਈ ਸੀ ਉਹਨਾਂ ਨੇ।
ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਬਈ, ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਸੱਜਣ ਨੇ ਭਰਿਆ ਵਾ ਤੇ ਇਸ ਟਾਈਮ ਜਿਹੜੀ ਛੇ ਲੀਟਰ ਦੁੱਧ ਬਿਲਕੁਲ ਤਿਆਰ ਆ।
ਬੱਤੀ ਚੱਲ ਗਈ ਜੀ।
ਲਓ ਬਾਈ ਜੀ, ਲਾਈਟ ਜਿਹੜੀ ਹੋ ਗਈ ਜੀ ਬੰਦ
ਤੇ ਹਾਂਜੀ, ਦੇਖਣ ਦੀ ਦੇਖਦਾ ਨਾ ਵੀਰ ਜੀ ਹਨਾ, ਆਪਾਂ ਫੋਨ ਦੀ ਜਗਾ ਲੈਂਦੇ ਫਲੈਸ਼।
ਲਾਈਟ। ਰੁਕ ਜਾਓ ਦੋ ਮਿੰਟ।
ਖਲਾ ਲਓ, ਨਹੀਂ ਤੇ ਦੋ ਮਿੰਟ ਵੀਰ ਜੀ।
ਲਓ ਬਾਈ ਜੀ, ਲਾਈਟ ਜਿਹੜੀ ਆ ਚੁੱਕੀ ਆ ਤੇ ਆਜੋ ਹੁਣ ਆਪਾਂ ਪੁੱਛਦੇ ਆਂ ਵੀਰ ਨੂੰ ਵੀ ਕੀ ਮੁੱਲ ਕਰਨਾ। ਦੱਸਿਓ ਬਾਈ ਇਹਦਾ ਫਿਰ ਕੀ ਮੁੱਲ ਜੇ?
ਇਹਦਾ ਵੀਰ ਜੀ ਮੁੱਲ ਤੇ ਉਹੀ ਹਿਸਾਬ ਜੇ, ਜਿੱਡੀ ਵੱਡੀ ਝੋਟੀ ਆ ਵੇਖੋ, ਹਿਸਾਬ ਨਾਲ ਮੇਰੇ ਮੋਢੇ ਤੇ ਆਉਂਦੀ ਹੈ ਝੋਟੀ।
ਅੱਛਾ ਜੀ,
ਤੇ ਜਿੱਦਾਂ ਝੋਟੀ ਕਿਤੇ ਤਿਆਰ ਹੋ ਗਈ ਵੀਰ ਜੀ, ਢਾਈ ਦੀ ਤੇ ਪੱਕੀ ਹੈਗੀ ਹੈਗੀ ਹੈ ਨਾ।
ਅੱਛਾ ਜੀ,
ਤੇ ਇਸ ਟਾਈਮ ਤੇ ਚਲੋ ਜਾਇਜ਼ ਮਿਲੀ, ਆਪਾਂ ਜਾਇਜ਼ ਦੇ ਦਈਏ ਵੀਰ ਜੀ। ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰੀਏ, ਇਹ ਸੱਠ ਹਜ਼ਾਰ ਦੀ ਦੇ ਦਈਏ ਜੀ, ਸੱਠ ਦੀ ਦੇ ਦਈਏ।
ਸੱਠ ਦੀ। ਠੀਕ ਹੈ ਜੀ, ਕਰ ਦਈਏ ਮਾਨ ਦਾਣਾ ਸੱਠ ਚੋਂ।
ਹਾਂਜੀ, ਸੱਠ ਚੋਂ ਦੋ ਸੌ ਰੁਪਇਆ ਛੋਟ ਕਰ ਦਈਏ। ਹਾਂਜੀ ਹਾਂਜੀ, ਬਾਕੀ ਸਿੰਗ ਕੁਆਲਿਟੀ ਵੇਖੋ ਵੀਰ ਜੀ ਕਿਸ ਤਰ੍ਹਾਂ ਕੋਈ ਕੋਕੇ ਜੜੇ ਪਏ ਝੋਟੀ ਨੂੰ।
ਠੀਕ ਹੈ। ਲਓ ਬਾਈ ਜੀ, ਸੱਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਚੰਗਾ ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ, ਤੇ ਇਹ ਵੀਰ ਜੀ ਅੱਗੇ ਆ ਗਈ ਜੇ ਦੂਜਾ ਸੂਆ ਝੋਟੀ ਨੇ ਸੂਣਾ ਜੇ, ਤੇ ਸੱਤਾਂ ਮਹੀਨੇ ਦੀ ਗੱਭਣ ਜੇ।
ਅੱਛਾ ਜੀ,
ਤੇ ਦੁੱਧੋਂ ਵੀਰ ਜੀ ਇਹਨੂੰ ਡਰਾਈ ਕਰਨ ਦਾ ਇਹ ਹਿਸਾਬ ਨਾਲ ਇਹਨੂੰ ਪੈਰੀ ਦੋ ਲੀਟਰ ਦੁੱਧ ਦਿੰਦੀ ਆ। ਤੇ ਕੋਈ ਵੀਰ ਭਰਾ ਮੰਨ ਲਓ ਵੀ ਕੋਈ ਥੋੜੇ ਕੁ ਦਿਨ ਚੋਵੇ ਤੇ ਛੱਡ ਦੇ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਹਾਂ।
ਲਓ ਬਾਈ ਜੀ, ਇਹ ਆ ਗਈ ਜੀ ਹੁਣ ਆਪਣੇ ਅੱਗੇ ਤਿੰਨ ਛੇਵੇਂ ਨੰਬਰ ਤੇ।
ਪੰਜਵੇਂ, ਛੇਵੇਂ।
ਅਜੇ ਛੇਵੇਂ ਨੰਬਰ ਤੇ ਦੇਖੋ ਫੇਸ ਕੁਆਲਿਟੀ ਵੀਰ ਜੀ, ਵੇਖੋ ਕਿੰਨੀ ਸੋਹਣੀ ਹੈ।
ਲਓ ਬਾਈ ਜੀ, ਛੇਵੇਂ ਨੰਬਰ ਤੇ ਆ ਗਈ ਜੀ। ਤੋਕੜ ਗੱਭਣੀ ਲਾ ਲਓ ਤੁਸੀਂ।
ਸੱਤਾਂ ਮਹੀਨੇ ਦੇ ਵੀਰ ਜੀ ਚੈੱਕ ਪਾਸ ਜੇ, ਤੇ ਮੰਨ ਲਓ ਵੀ ਦੋ ਲੀਟਰ ਪੈਰੀ ਦੁੱਧ ਦਿੰਦੀ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਆ, ਫਿਰ ਥਣ ਥੋੜੀ ਪਾਸ ਕਰਾਊਗੀ ਕਿ?
ਮੰਨ ਲਓ ਵੀ ਛੱਡ, ਹਾਂ, ਥਣ ਥਣ ਪਾਸ ਕਰਾਉਣ ਵਾਲਾ ਹਿਸਾਬ ਹੈ ਹੁਣ ਤੇ।
ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਤਕੜਾ ਵਾ ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ ਆ ਤੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਦੋ ਲੀਟਰ ਜਿਹੜਾ ਦੁੱਧ ਦਿੰਦੀ ਆ ਇੱਕੋ ਟਾਈਮ ਹੀ। ਤੇ ਇਹਨੇ ਸੱਜਣ ਨੇ ਫਿਰ ਕਿੰਨਾ ਕੁ ਭਰਿਆ?
ਉਹਦੇ ਵੱਡੇ ਵੀਰ ਜੀ ਕੱਦ ਵਜਨ ਵਾਲੀ ਆ ਤੇ
ਸੱਜਣ ਨੇ ਕਿੰਨਾ ਕੁ ਭਰਿਆ ਦੁੱਧ?
ਸੱਜਰ ਨੇ ਵੀਰ ਜੀ ਤੇਰਾਂ ਕੁ ਲੀਟਰ ਭਰਿਆ ਨੇ। ਮੰਨ ਲਓ ਡੇਢ ਦੀ ਝੋਟੀ ਵੀਰ ਜੀ ਵੱਟ ਤੇ ਪਈ ਆ ਜਿੱਦਣ ਤਿਆਰ ਹੋ ਗਈ ਕਿ ਝੋਟੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਲੀਟਰ ਹੀ ਇਹਨੇ ਸੱਜਣ ਨੇ ਭਰਿਆ ਦੁੱਧ ਤੇ ਕੱਦ ਕਾਠੀ ਦੀ ਬਹੁਤ ਹੀ ਤਗੜੀ ਆ ਤੇ ਥਣ ਥੁਣ ਬਹੁਤ ਹੀ ਪਿਆਰਾ ਲੱਗਾ ਇਹਦੇ ਵੀ। ਤੇ ਇਹਦਾ ਕੀ ਮੁੱਲ ਕਰਨਾ ਬਾਈ ਫਿਰ?
ਇਹਦਾ ਵੀਰ ਜੀ ਵੇਖੋ, ਜਿੱਦਣ ਝੋਟੀ ਸੀ ਕਿਤੇ ਤਿਆਰ ਹੋ ਕੇ ਸੂਪੀ, ਤੇ ਮੈਂ ਤੁਹਾਨੂੰ ਦੱਸਣਾ ਵੀ ਡੇਢ ਦੀ ਝੋਟੀ ਸਿੱਧੀ ਹੈਗੀ ਆ।
ਹਾਂਜੀ
ਤੇ ਆਪਾਂ ਹੁਣ ਦੇ ਸਮੇਂ ਦੇ ਹਿਸਾਬ ਨਾਲ ਅੱਧ ਛੱਡ ਦਈਏ ਜੇ ਵੀਰ ਭਰਾ ਨੂੰ, ਦੋ ਮਹੀਨਿਆਂ 'ਚ ਮੰਨ ਲਓ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਰੁਪਈਆ ਸੱਤਰ ਪਝੱਤਰ ਹਜ਼ਾਰ ਕਮਾਈ ਕਰ ਸਕਦਾ ਕੋਈ ਵੀਰ ਭਰਾ।
ਹਾਂਜੀ ਹਾਂਜੀ।
ਤੇ ਵੀਰ ਜੀ ਦੇ ਦਈਏ ਹਾਂ ਨਾ ਹੀ ਜਿਹੜੀ ਹੈ ਝੋਟੀ ਪਝੱਤਰ ਹਜ਼ਾਰ ਦੀ, ਦੋ ਸੌ ਰੁਪਈਆ ਛੋਟ ਕਰੀਏ, ਕਰ ਦਈਏ ਕੋਈ ਜਾਇਜ਼।
ਕਰ ਦੋ ਫਿਰ ਰਾਏ ਬੜ ਜੋਗੇ।
ਵੀਰ ਜੀ ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ। ਲਓ ਬਾਈ ਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਬਿਲਕੁਲ ਛੋਟੇ ਛੋਟੇ ਭਾਅ ਵਾ, ਪਸ਼ੂ ਸਾਰੇ ਚੰਗੇ।
ਹਾਂਜੀ ਹਾਂਜੀ।
ਤੇ ਐਂਡ ਤੇ ਤੁਹਾਨੂੰ ਆਪਾਂ ਇੱਕ ਟੌਪ ਦਾ ਨਗੀਨਾ ਦਿਖਾਉਣਾ ਵਾ।
ਨਗੀਨਾ ਵਿਖਾਓ ਵੀਰ ਜੀ ਹੁਣ ਤੁਸੀਂ।
ਤੇ ਲਓ ਬਾਈ ਜੀ, ਕਰੋ ਦਰਸ਼ਨ ਤੁਸੀਂ ਨਗੀਨੇ ਦੇ ਤੇ ਐਨ।
ਤੇ ਨਗੀਨਾ ਵੀਰ ਜੀ ਅੱਜ ਹੀ ਆਇਆ ਆਪਣੇ ਕੋਲ, ਤੇ ਉੱਥੇ ਵੀ ਮੈਂ ਕਿਲੋ ਡੇਢ ਕੁ ਕਿਲੋ ਚੋ ਕੇ ਲਿਆਇਆ, ਤੇ ਫਿਰ ਵੀ ਵੇਖੋ ਰੰਗ ਭਾਗ ਲਾਏ ਬਾਬੇ ਨਾਨਕ ਨੇ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਈ ਵੀਰ?
ਇਹ ਵੀਰ ਜੀ ਦੂਜਾ ਸੂਆ ਜੇ, ਕਹਿਣ ਨੂੰ ਆਪਾਂ ਪਹਿਲੇ ਵੀ ਕਹਿ ਸਕਦੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੌੜਾ ਵਾ।
ਤੇ ਮੈਂ ਨਾ ਵੀਰ ਜੀ ਬਹੁਤ ਹੀ ਜ਼ਿਆਦਾ ਇੱਧਰ ਦੇਖੋ, ਮੈਂ ਨਾ ਕਿਤੇ ਕਾਹਨੂੰ ਹੀ ਗੱਲਾਂ ਕਿਤੇ ਕਮਾਲ ਹੀ ਕੀਤੀ ਪਈ ਆ ਝੋਟੀ ਨੇ।
ਠੀਕ ਹੈ, ਠੀਕ ਹੈ। ਘੱਟੋ ਘੱਟ ਨਹੀਂ ਤੇ ਦੋ ਢਾਈ ਫੁੱਟ ਪਿੱਠ ਪੁੜਾ ਚੌੜਾ ਵਾ ਇਹਦਾ, ਤੇ ਕੱਦ ਕਾਠ ਵੀ ਬਹੁਤ ਤਗੜਾ ਵਾ।
ਤੇ ਤੇ ਫਿਰ ਕੱਦ ਵਜਨ ਵੇਖੋ ਕਿੱਡਾ ਵੱਡਾ। ਇਹ ਵੀਰ ਜੀ ਬਿਲਕੁਲ ਨਾੜੂ ਤੇ ਸੂਈ ਆ।
ਅੱਛਾ ਜੀ,
ਇਸ ਟਾਈਮ ਤੇ ਮੰਨ ਲਓ ਬਾਰਾਂ ਕਿਲੋ ਝੋਟੀ ਕੋਲ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਬਾਰਾਂ ਕਿਲੋ ਫੁੱਲ ਤਿਆਰ ਆ। ਤੇ ਥਣ ਭਾਂਡੇ ਦੀ ਬਹੁਤ ਹੀ ਸੋਹਣੀ ਆ ਝੋਟੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਕਰੋ ਚੈੱਕ ਤੁਸੀਂ,
ਫੇਸ ਕੁਆਲਿਟੀ ਵੀ ਮੰਨ ਲਓ ਵੀ ਰੰਗ ਹੀ ਲੱਗੇ ਪਏ ਹੈਗੇ।
ਐ ਨਿਗਾਹ ਜਿਹਾ ਫੇਸ ਆ,
ਪਿਓਰ ਨੀਲੀ ਦੀ ਵੀਰ ਜੀ, ਹਰ ਇੱਕ ਚੀਜ਼ ਮੰਨ ਲਓ ਕਵਰ ਕਰਦੀ।
ਚਾਰੇ ਪੈਰ ਧੋਤੇ ਆ ਤੇ ਸੂਲ ਤੱਕ ਜਿਹੜੀਆਂ ਨਿਸ਼ਾਨੀਆਂ ਇਹਦੀਆਂ ਆ ਗਈਆਂ ਵਾ।
ਚੱਲ ਚੱਲ ਚੱਲ।
ਤੇ ਆਹ ਵਾਲਾ ਇਹਦਾ ਜਵਾਕ ਜੀ,
ਹਾਂਜੀ ਹਾਂਜੀ।
ਕੱਟਾ ਕਿ ਕੱਟੀ ਆ?
ਕੱਟਾ ਜੇ ਵੀਰ ਜੀ ਪਿੱਛੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਤੇ ਕਰੋ ਚੈੱਕ ਤੁਸੀਂ ਬਾਕੀ।
ਮੈਂ ਨਾ ਫੁੱਲ ਵੀਰ ਜੀ ਕੱਦ ਵਜਨ ਵਾਲੀ ਝੋਟੀ ਜਿਹਨੂੰ ਕਹਿ ਦਿੰਦੇ ਆ ਕਿ ਆਪਾਂ ਨਗੀਨਾ ਹੀ ਕੋਈ ਵੀਰ ਭਰਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਇਹ ਦੂਜਾ ਸੂਆ ਸੂਈ ਆ।
ਇੱਕ ਵੀਰ ਜੀ ਆਪਾਂ ਨਿੱਕੀ ਜੀ ਗੱਲ ਦੱਸਣੀ ਆ ਨਾ, ਥਣਾਂ ਦੇ ਵਿੱਚ ਮੰਨ ਲਓ ਨਿੱਕੀ ਜੀ ਇੱਕ ਪੂੰਗ ਜੀ ਲੱਗੀ ਆ।
ਅੱਛਾ ਜੀ,
ਹਾਂਜੀ, ਮੰਨ ਲਓ ਵੀ ਥਣ ਅਲੱਗ ਲੱਗ ਗਈ ਆ ਵਿੱਚ ਘਰ ਸੈਂਟਰ 'ਚ, ਜਿਸ ਤਰ੍ਹਾਂ ਮੰਨ ਲਓ ਵੀ ਕਿਸੇ ਵੇਲੇ ਲੱਗਾ ਹੁੰਦਾ ਨਿੱਕਾ ਜਿਹਾ ਥਣ,
ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਡੱਕੀ ਡੱਕੀ ਡੱਕੀ।
ਤੇ ਨਿੱਕਾ ਜਿਹਾ ਡੱਕ ਦੇ ਝੋਟੀ। ਚੱਲ ਚੱਲ ਚੱਲ, ਬੱਚੇ ਕਰਕੇ ਖੜ ਗਏ।
ਠੀਕ ਹੈ। ਤੇ ਕਿੰਨਾ ਕੁ ਭਰੂਗੀ ਦੁੱਧ ਐਤਕੀ ਫਿਰ?
ਵੀਰ ਜੀ ਇਹਨੇ ਚੌਦਾਂ ਪੰਦਰਾਂ ਕਿਲੋ ਕਰ ਜਾਣਾ ਝੋਟੀ ਨੇ, ਜੇ ਹਿਸਾਬ ਨਾਲ ਸਟਾਰਟਿੰਗ ਹੀ ਆ। ਮੰਨ ਲਓ ਵੀ ਅੱਜ ਸਾਰਾ ਹਫਤਾ ਆਇਆ ਸੂਈ ਨੂੰ ਤੇ ਬਾਰਾਂ ਲੀਟਰ ਦੁੱਧ ਕਰ ਵੀ ਗਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਚੱਲ ਪੁੱਤ,
ਲਓ ਜੀ, ਚੌਦਾਂ ਜਿਹੜਾ ਲੀਟਰ ਦੁੱਧ ਚਵਾਈ ਜਾਊਗੀ ਤੇ ਬਾਰਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਆ। ਤੇ ਮੇਲ ਕਾਫ ਆ ਗਿਆ ਜੀ ਪਿੱਛੇ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਥੋੜੀ ਜਿਹੀ ਗੱਲ ਝੰਡੀ ਆ, ਚੱਲ ਚਲਾ ਲੱਗੇ ਆ ਜਾ। ਬਾਕੀ ਵੀਰ ਜੀ ਕੱਦ ਵਜਨ ਵੱਲੋਂ ਤੇ ਖੀਰੀ ਹੋਈ ਪਈ ਕਿਤੇ ਝੋਟੀ ਨੂੰ ਤੇ।
ਲਓ ਜੀ, ਕਰੋ ਚੈੱਕ। ਠੀਕ ਹੈ, ਠੀਕ ਹੈ ਜੀ। ਲਓ ਜੀ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ।
ਹਾਂਜੀ,
ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਮੁੱਲ ਵੀਰ ਜੀ ਕਰ ਲਈਏ ਦੋ ਢਾਈ ਲੱਖ ਰੁਪਈਆ ਏਡੀ ਝੋਟੀ ਦਾ, ਇਹਦੋਂ ਘੱਟ ਕੀ ਕਰਾਂਗੇ ਆਪਾਂ?
ਨਹੀਂ ਕਰੀਏ ਜਾਇਜ਼ ਜਿਹਾ ਆਪਾਂ, ਦੋ ਤੋਂ ਅੰਦਰ ਕਰੀਏ।
ਹਾਂਜੀ, ਦੋ ਤੋਂ ਅੰਦਰ ਕਰ ਦਈਏ, ਚਲੋ ਦੋ ਤੋਂ ਅੰਦਰ ਕਰ ਦਿੰਦੇ ਹਾਂ, ਡੇਢ ਦੀ ਦੇ ਦਈਏ, ਜਾਇਜ਼ ਕਰ ਦਈਏ।
ਹਾਂਜੀ, ਕਰ ਦਈਏ ਹੋਰ ਮਾਨਤਾਨ।
ਤੇ ਵੀਰ ਜੀ ਮੰਗਣ ਨੂੰ ਭਾਵੇਂ ਡੇਢ ਕਰਾ ਲਓ ਤੇ ਭਾਵੇਂ ਸੱਠ ਕਰਾ ਲਓ, ਜਿੰਨੇ ਦੀ ਕਹਿਤੀ ਉਹਨੇ ਦੀ ਮੂੰਹੋਂ ਵਿਕ ਜਾਣੀ ਜੇ।
ਅੱਛਾ ਜੀ,
ਪਰ ਆਪਾਂ ਜਾਇਜ਼ ਮਿਲੀ ਆ ਤੇ ਉਹ ਕੰਮ ਫਿਰ ਆਪਾਂ ਲਾਲਚ ਵਾਲਾ ਨਹੀਂ ਕਰਨਾ ਵੀਰ ਜੀ। ਇੱਕ ਦਸ ਚੋਂ ਦੋ ਸੌ ਰੁਪਈਆ ਛੋੜ ਕਰਨੀ ਜੇ ਝੋਟੀ ਦੀ, ਵਿਕਣ ਨੂੰ ਇੱਕ ਤੀਹ ਦੀ ਵਿਕ ਜਾਣੀ ਜੇ,
ਠੀਕ ਹੈ, ਠੀਕ ਹੈ। ਲਓ ਬਾਈ, ਇੱਕ ਦਸ ਚ। ਸਹੀ ਗੱਲ, ਸਹੀ ਗੱਲ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਕੀਤਾ ਵੀਰ ਨੇ, ਇੱਕ ਲੱਖ ਦਸ ਹਜ਼ਾਰ ਤੇ ਦੋ ਸੌ ਰੁਪਿਆ।
ਬਿਲਕੁਲ ਨਾਰਮਲ ਰੇਟ। ਮੈਂ ਨਾ ਵੀਰ ਜੀ ਕੋਈ ਛੱਡ ਕੇ ਨਹੀਂ ਜਾਊਗਾ ਵੀਰ ਭਰਾ, ਪਹਿਲੇ ਫੋਨ ਤੇ ਵਿਕਣੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਝੋਟੀ ਦੇ ਹਿਸਾਬ ਨਾਲ ਬਿਲਕੁਲ ਨਾਰਮਲ ਰੇਟ ਕੀਤਾ ਵਾ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ। ਤੇ ਇੱਕ ਲੱਖ ਦਸ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਹੋਣੀ ਜੇ।
ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ।
ਨਾ ਨਾ, ਨਗੀਨਾ ਹੈ ਕਿ ਨਗੀਨਾ ਵੀਰ ਜੀ ਜਿਹਨੂੰ ਕਹਿੰਦੇ,
ਕਰੋ ਜੀ ਚੈੱਕ, ਐਨ ਮੰਡੀ ਲਾਈ ਆ ਬਾਈ ਨੇ।
ਤਸਵੀਰ ਜਿਹਨੂੰ ਕਹਿ ਦਿੰਦੇ ਆ ਕਿ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਮੂਰਤੀ ਆ ਬਣਾਈ ਰੱਬ ਨੇ, ਕਰੋ ਚੈੱਕ ਤੁਸੀਂ।
ਥਣ ਭਾਂਡਾ ਵੇਖੋ ਵਿਖਾਓ ਵੀਰ ਜੀ, ਮਾਰ ਹੀ ਕੀਤੀ ਪਈ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।
ਚਲੋ ਜੀ।